PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਆਪਾਂ ਪਹੁੰਚੇ ਹੋਏ ਹਾਂ ਸ਼ੰਭੂ ਬਾਰਡਰ, ਆਪਣਾ ਜਿਹੜਾ ਸ਼ੰਭੂ ਹਰਿਆਣਾ ਅੰਬਾਲਾ ਬਾਰਡਰ ਹੈ, ਇਹ ਉੱਥੇ ਪਹੁੰਚੇ ਹੋਏ ਹਾਂ, ਜਿੱਥੇ ਆਪਾਂ ਹਰ ਵਾਰ ਗੱਲ ਕਰ ਰਹੇ, ਜਿਵੇਂ ਅੱਜ ਚੌਦਾਂ ਦਸੰਬਰ ਹੈ, ਚੌਦਾਂ ਦਸੰਬਰ ਨੂੰ ਕਿਸਾਨਾਂ ਵੱਲੋਂ ਤੇ ਕਾਂਗਰਸ ਵੱਲੋਂ ਜੋ ਬਹੁਤ ਹੀ ਵੱਡਾ ਧਰਨਾ ਦਿੱਤਾ ਜਾ ਰਿਹਾ, ਉਹਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਨੇ ਤੁਹਾਨੂੰ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ। ਆਪਾਂ ਇਹ ਤੁਸੀਂ ਟਰੈਕਟਰ ਦੇਖ ਰਹੇ ਹੋ, ਜਿਹਦੇ ਵਿੱਚ ਟੋਟਲੀ ਕਿਸਾਨ ਬੀਬੀਆਂ ਨੇ ਸ਼ਿਰਕਤ ਕੀਤੀ ਹੋਈ ਹੈ, ਜੋ ਇੱਥੇ ਪਹੁੰਚ ਚੁੱਕੇ ਨੇ ਇਹ ਜੀ ਕੜਾਕੇ ਦੀ ਠੰਡ ਵਿੱਚ। ਇਹ ਬੀਬੀਆਂ ਨੇ ਝੰਡੇ ਚੁੱਕੇ ਹੋਏ ਨੇ ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ। ਜਿਹੜਾ ਇਹ ਧਰਨਾ ਹਲੇ ਸ਼ੁਰੂ ਹੋਣਾ ਹੈਗਾ ਧਰਨਾ, ਲੇਕਿਨ ਉਰੇ ਲੋਕਾਂ ਦਾ ਜਿਹੜੀ ਹੈਗੀ ਆਣਾ, ਕਿਸਾਨਾਂ ਵੱਲੋਂ ਜਾਂ ਕਾਂਗਰਸੀ ਆਗੂਆਂ ਵੱਲੋਂ, ਅਹੁਦੇਦਾਰਾਂ ਵੱਲੋਂ ਆਣਾ ਸ਼ੁਰੂ ਹੋ ਗਿਆ। ਜਿਨ੍ਹਾਂ ਜਿਹੜਾ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਜਿਹੜਾ ਇਹ ਆਉਣ ਵਾਲੇ ਕਿਸਾਨਾਂ ਵਾਸਤੇ ਜਾਂ ਕਾਂਗਰਸ ਜਿਹੜੇ ਅਹੁਦੇਦਾਰ ਆਪਣਾ ਜਿਹੜੇ ਆ ਰਹੇ ਨੇ ਕਿਸਾਨਾਂ ਦੀ ਹਮਾਇਤ 'ਚ, ਉਹਨਾਂ ਵੱਲ ਉਹਨਾਂ ਲਈ ਉਰੇ ਕਿਸਾਨਾਂ ਲਈ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਹੋਇਆ ਖਾਣ ਪੀਣ ਦਾ। ਜਿਵੇਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਇਹ ਲੰਗਰ ਦੀ ਸ਼ੁਰੂਆਤ ਕੀਤੀ ਹੋਈ ਹੈ, ਲੰਗਰ ਚੱਲ ਰਿਹਾ ਹੈਗਾ। ਤੁਸੀਂ ਵੇਖ ਰਹੇ ਹੋ ਜਿਵੇਂ ਕਿ ਆਵਾਜਾਈ ਮਤਲਬ ਹੁਣ ਪੂਰੀ ਥੋੜੀ ਥੋੜੀ ਉਹ ਹੋ ਗਈ ਹੈ, ਆਪਣਾ ਰੁਕ ਰੁਕ ਕੇ ਚੱਲਦੀ ਹੈ। ਇਹਦਾ ਇਹੀ ਕਾਰਨ ਹੈ ਕਿ ਹੁਣ ਜਿਹੜਾ ਇੱਥੇ ਬਹੁਤ ਵੱਡਾ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ। ਇਹ ਜਿੱਥੇ ਕਿਤੇ ਸ਼ੰਭੂ ਮੋਰਚਾ ਹੋਇਆ ਕਰਦਾ ਸੀਗਾ, ਉੱਥੇ ਹੁਣ ਇਹ ਆਪਣਾ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਵੱਲੋਂ, ਕਾਂਗਰਸ ਵੱਲੋਂ ਉਹਨਾਂ ਦੀ ਹਮਾਇਤ ਵਿੱਚ, ਜਿਵੇਂ ਹਲਕਾ ਵਿਧਾਇਕ ਰਾਜਪੁਰਾ ਦੇ ਹਰਦਿਆਲ ਸਿੰਘ ਕੰਬੋਜ, ਹਲਕਾ ਵਿਧਾਇਕ ਘਨੌਰ ਦੇ ਮਦਨ ਲਾਲ ਜਲਾਲਪੁਰ ਸ਼ਿਰਕਤ ਕਰ ਰਹੇ ਨੇ ਇਸ 'ਚ ਆਪਣੇ ਸਾਥੀਆਂ ਨੂੰ ਲੈ ਕੇ। ਇਹ ਧਰਨਾ ਮੋਦੀ ਸਰਕਾਰ ਦੇ ਖਿਲਾਫ ਧਰਨਾ ਹੈ। ਜਿਹੜੇ ਇਹ ਤਿੰਨ ਕਾਨੂੰਨ ਪਾਸ ਕੀਤੇ ਗਏ ਨੇ, ਉਹਨਾਂ ਨੂੰ ਰੱਦ ਕਰਵਾਉਣ ਲਈ ਜਾਂ ਆਪਣੇ ਦਿੱਲੀ ਜਿਹੜੇ ਕਿਸਾਨ ਭਰਾ ਬੈਠੇ ਨੇ, ਦਿੱਲੀ ਕਿਸਾਨ ਭਰਾ ਬੈਠੇ ਨੇ, ਉਹਨਾਂ ਦੀ ਉਹਨਾਂ ਲਈ ਜਿਹੜੇ ਉਹਨਾਂ ਦੇ ਹੌਸਲਾ ਅਫਜ਼ਾਈ, ਉਹ ਹੌਸਲਾ ਵਧਾਉਣ ਲਈ ਵੀ ਤੁਸੀਂ ਉੱਥੇ ਡਟੇ ਰਹੋ ਤੇ ਅਸੀਂ ਉਰੇ ਡਟੇ ਹੋਏ ਹਾਂ, ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੇਣੀ, ਵੀ ਜਦੋਂ ਤੱਕ ਇਹ ਧਰਨੇ ਜਾਂ ਮੁਜ਼ਾਹਰੇ ਚੱਲਦੇ ਰਹਿਣਗੇ, ਜਦੋਂ ਤੱਕ ਤਿੰਨ ਕਾਨੂੰਨ ਇਹ ਰੱਦ ਨਹੀਂ ਹੋਣਗੇ। ਤੁਸੀਂ ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ, ਮੈਂ jagnandan gupta।
ਆ ਤੁਸੀਂ ਲਾਈਵ ਤਸਵੀਰਾਂ 'ਚ ਦੇਖ ਰਹੇ ਹੋ ਕਿ ਜਿਹੜੇ ਹਲਕਾ ਦੇ ਘਨੌਰ ਦੇ ਵਿਧਾਇਕ ਨੇ ਸਰਦਾਰ ਆਪਣਾ ਆਪਣਾ ਮਦਨ ਲਾਲ, ਠੇਕੇਦਾਰ ਮਦਨ ਲਾਲ ਜਲਾਲਪੁਰ ਪਹੁੰਚ ਚੁੱਕੇ ਨੇ ਆਪਣੇ ਸਾਥੀਆਂ ਨਾਲ। ਆਪਾਂ ਗੱਲ ਕਰਦੇ ਹਾਂ ਹੁਣ। ਸਤਿ ਸ਼੍ਰੀ ਅਕਾਲ ਸਰ। ਹੋਰ ਸਰ ਪਹੁੰਚ ਚੁੱਕੇ ਜੀ, ਆਪਣੀ ਪੂਰੀ ਆ ਗਈ ਟੀਮ ਜੀ ਘਨੌਰ ਵੱਲੋਂ, ਹਲਕੇ ਘਨੌਰ ਵੱਲੋਂ ਜੀ?
ਚੱਲ ਰਿਹਾ ਜੀ ਕੰਮ ਪੂਰਾ, ਤਿਆਰੀ ਹੈ ਸਾਰੀ।
ਅੱਛਾ ਜੀ, ਕਿਆ ਕਹਿਣਾ ਚਾਹੁੰਦੇ ਹੋ ਹੁਣ ਅੱਜ ਦੇ ਜਿਹੜਾ ਇਹ ਧਰਨਾ ਹੈਗਾ?
ਅੱਜ ਮੋਦੀ ਨੇ ਜੜ੍ਹਾਂ ਹਿਲਾ ਦਾਂਗੇ ਅੱਜ।
ਕਿੰਨੇ ਕੁ ਤੁਹਾਡੇ ਹਿਸਾਬ ਸਰ, ਕਿੰਨੇ ਕੁ ਆਪਣੇ ਕਾਂਗਰਸੀ ਵਰਕਰ ਜਾਂ ਉਰੇ ਅਹੁਦੇਦਾਰ ਪਹੁੰਚ ਜਾਣਗੇ ਜੀ?
ਜੇ ਮੈਂ ਕਿਹਾ ਜੀ ਪੂਰਾ ਅੱਜ ਜੋਸ਼ ਸੋਸ਼ ਨਾਲ ਸਾਰੇ ਪਹੁੰਚ ਰਹੇ ਆ ਬੰਦੇ।
ਧੰਨਵਾਦ ਜੀ। ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜਿਹਦੇ ਵਿੱਚ ਹਲਕਾ ਵਿਧਾਇਕ ਘਨੌਰ ਦੇ ਮਦਨ ਠੇਕੇਦਾਰ ਮਦਨ ਲਾਲ ਜਲਾਲਪੁਰ ਆਪਣੇ ਸਾਥੀਆਂ ਨਾਲ ਸ਼ਿਰਕਤ ਕਰ ਚੁੱਕੇ ਨੇ ਔਰ ਇਹ ਐਜ਼ ਏ ਮੁਆਇਨਾ ਕਰ ਰਹੇ ਨੇ, ਜਿਵੇਂ ਜਿਵੇਂ ਇਹਨਾਂ ਦੇ ਨਾਲ ਚੇਅਰਮੈਨ ਸ਼ੰਭੂ ਬਲਾਕ ਦੇ ਵੀ ਨਾਲ ਹੀ ਨੇ, ਉਹ ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ ਔਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ।
ਆਜੋ ਇੱਥੇ ਆ ਕੇ ਪਹੁੰਚ ਗਏ ਸੀ ਸ਼ੰਭੂ ਬਾਰਡਰ ਤੇ। ਬਣਾਏ ਸੀ, ਉਹਦੀਆਂ ਜੜ੍ਹਾਂ ਹਿਲਾ ਦੂੰਗਾ ਅੱਜ ਨੂੰ ਪਤਾ ਲੱਗ ਜੂਗਾ ਵੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ, ਸਾਰਾ ਪੰਜਾਬ ਬੱਚਾ ਬੱਚਾ ਤੇ ਕਿਸੇ ਪਾਰਟੀ ਨਾਲ ਸੰਬੰਧਿਤ ਆ, ਅੱਜ ਤੇਰੇ ਕਾਲੇ ਕਾਨੂੰਨਾਂ ਦੇ ਖਿਲਾਫ ਆ। ਤੇ ਅੱਜ ਮੈਂ ਆਪਣੇ ਹਲਕੇ ਵਿੱਚ ਸ਼ੰਭੂ ਜਿਹੜਾ ਬਾਰਡਰ ਆ, ਅੱਜ ਇਸ ਤੇ ਵੱਡਾ ਇਕੱਠ ਕਰਕੇ ਪੰਜਾਬ ਦਾ, ਤੇ ਅੱਜ ਅਸੀਂ ਨੂੰ ਦੱਸਣਾ ਵੀ ਸਾਰੇ ਪੰਜਾਬ ਦੇ ਚ ਕਾਂਗਰਸ ਆ ਤੇ ਕੋਈ ਪਾਰਟੀ ਵੀ ਆ, ਤੇਰੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਵਿੱਚ ਪੂਰਾ ਜ਼ੋਰ ਲਾਵਾਂਗੇ।
ਬੜੇ ਹੀ ਸਤਿਕਾਰਯੋਗ
ਸਰ, ਇਹ ਕਾਂਗ ਜਿਹੜੇ ਹੈਗੇ ਕਿਸਾਨ ਹੈ, ਉਹਨਾਂ ਦਾ ਕਹਿਣਾ ਵੀ ਜਿਹੜੀਆਂ ਵੀ ਸਿਆਸੀ ਪਾਰਟੀਆਂ ਸਾਡਾ ਸਮਰਥਨ ਕਰਦੀਆਂ, ਉਹ ਆਪਣੇ ਬੈਨਰ ਤੋਂ ਹੇਠਾਂ ਉਤਰ ਕੇ ਕਾਂਗਰਸ ਦੇ ਨਾਲ ਉਹਨਾਂ ਦੇ ਸਮਰਥਨ ਦੇ ਵਿੱਚ ਖੜੇ ਹੋਣ।
ਸਾਡੇ ਜੋ ਪ੍ਰਸ਼ਾਸਨ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ, ਮੁਲਾਜ਼ਮ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਸਟੇਜ ਵੱਲੋਂ, ਜਿਹੜੀਆਂ ਗੱਡੀਆਂ ਬਾਹਰ ਤੋਂ ਆ ਰਹੀਆਂ ਨੇ, ਕਾਰਾਂ
ਮੇਰੀ ਗੱਲ ਸੁਣੋ, ਅਸੀਂ ਅਸੀਂ ਵੀ ਕਿਸਾਨ ਆ, ਉਹ ਸਾਨੂੰ ਕੀ ਅਕਲ ਸਿਖਾਉਣਗੇ? ਉਹ ਤਾਂ ਆਪ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧਿਤ ਆ।
ਪਾਰਟੀ ਦੇ ਲੀਡਰ ਸਾਹਿਬਾਨ ਆ ਰਹੇ ਨੇ, ਐਮਐਲਏ ਸਾਹਿਬਾਨ ਆ ਰਹੇ ਨੇ, ਉਹਨਾਂ ਦੀਆਂ ਗੱਡੀਆਂ ਅੱਗੇ ਆਉਣ ਦਿੱਤੀਆਂ ਜਾਣ।
ਜਿਹੜੇ ਵੀ ਜਥੇਬੰਦੀਆਂ ਬਣੀਆਂ ਕਿਸਾਨਾਂ ਦੀਆਂ, ਉਹ ਕਿਹੜਾ, ਉਹ ਵੀ ਤਾਂ ਕਿਸੇ ਨਾ ਕਿਸੇ ਪਾਰਟੀ ਨਾਲ ਜੁੜੀਆਂ ਹੋਈਆਂ। ਅਸੀਂ ਆਪਣੀ ਪਾਰਟੀ ਦਾ ਝੰਡਾ ਕਿਉਂ ਨਹੀਂ ਲਾਵਾਂਗੇ ਨਾਲ ਕਿਸਾਨ ਦਾ ਝੰਡਾ, ਨਾਲ ਸਾਡੀ ਕਾਂਗਰਸ ਪਾਰਟੀ ਦਾ ਝੰਡਾ?
ਬਾਕੀ ਗੱਡੀਆਂ ਜਿਹੜੀਆਂ ਬਾਹਰ ਆਪਾਂ ਰਾਤ ਪਾਰਕਿੰਗ ਬਣਾਈ ਏ, ਉਹ ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਕੀਤੀਆਂ ਜਾਣ।
ਜਦੋਂ ਕਾਂਗਰਸ ਦਾ ਬੱਚਾ ਬੱਚਾ ਇਸ ਧਰਨੇ ਦੇ ਵਿੱਚ ਸ਼ਾਮਲ ਆ, ਅਸੀਂ ਆਪਣਾ ਨਿਸ਼ਾਨ ਕਿਉਂ ਨਹੀਂ ਲਾਵਾਂਗੇ ਝੰਡੇ ਦਾ?
ਠੀਕ ਹੈ ਸਰ, ਧੰਨਵਾਦ।
ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਏ ਟ੍ਰੈਫਿਕ ਵਾਲਿਆਂ ਨੂੰ ਵੀ ਜਿਹੜੀ ਰਾਤ ਪਾਰਕਿੰਗ ਬਣੀ ਏ,
ਹਾਂਜੀ, ਆ ਜਾ ਅੱਗੇ ਆ ਜਾ, ਥੋੜਾ ਜਿਹਾ ਅੱਗੇ ਆ ਜਾ, ਥੋੜ੍ਹੀ ਮਾਰ।
ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ।
ਆਪਣੇ ਜੋ ਲੀਡਰ ਸਾਹਿਬਾਨਾਂ ਵਾਸਤੇ ਵੀ ਜਾਂ ਜੋ ਕਿਸਾਨ ਸੈੱਲ ਦੇ ਸਾਰੇ ਹੀ ਜਿਹੜੇ ਕਿਸਾਨ ਵੀਰ ਆ ਰਹੇ ਨੇ ਬਾਹਰੋਂ, ਉਹਨਾਂ ਦੀਆਂ ਗੱਡੀਆਂ ਜੋ ਰਾਤ ਪਾਰਕਿੰਗ ਬਣੀ ਏ ਉਹਨਾਂ ਵਿੱਚ ਖੜੀ ਕੀਤੀਆਂ ਜਾਣ। ਧੰਨਵਾਦ।
ਆ ਤੁਸੀਂ ਇਹ ਲਾਈਵ ਤਸਵੀਰਾਂ ਵੀ ਦੇਖ ਰਹੇ ਹੋ ਕਿ ਜੋ ਪੰਜਾਬ ਪੁਲਿਸ ਵੱਲੋਂ ਇੱਥੇ ਜਿਹੜਾ ਹੈਗਾ ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਕਮਾਂਡੋ ਵੀ ਇੱਥੇ ਆਏ ਹੋਏ ਨੇ। ਕਮਾਂਡੋ ਆਪਣਾ ਪੰਜਾਬ ਦੇ ਕਮਾਂਡੋ ਫੋਰਸ ਵੀ ਆਈ ਹੋਈ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਇਹ ਤੁਸੀਂ ਦੇਖ ਰਹੇ ਹੋ, ਹਾਲੇ ਪੰਡਾਲ ਪੂਰੀ ਤਰ੍ਹਾਂ ਖਾਲੀ ਹੈ, ਹਾਲੇ ਸ਼ੁਰੂ ਹੋਣਾ ਹੈ ਧਰਨਾ, ਜੋ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਹੈ। ਇਹ ਇੱਥੇ ਜਿਵੇਂ ਕਿ ਹਲਕਾ ਵਿਧਾਇਕ ਆਪਣਾ ਘਨੌਰ ਦੇ ਜਿਹੜੇ ਮਦਨ ਲਾਲ ਜਲਾਲਪੁਰ ਜੀ ਨੇ ਦੱਸਿਆ ਹੈ ਕਿ ਇਹ ਜਿਹੜਾ ਪੰਡਾਲ ਹੈ ਉਰੇ ਪੂਰਾ ਭਰ ਜਾਣਾ ਹੈਗਾ ਔਰ ਉਰੇ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਹੈਗੇ ਨੇ ਕਿਸਾਨ ਤੇ ਕਾਂਗਰਸੀ ਜਿਹੜੇ ਵਰਕਰ ਜਾਂ ਅਹੁਦੇਦਾਰ ਨੇ ਕਾਂਗਰਸ ਦੇ, ਆਪਣਾ ਕਿਸਾਨਾਂ ਦੇ ਹੱਕ ਵਿੱਚ ਇੱਥੇ ਸ਼ਮੂਲੀਅਤ ਕਰ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਪੰਜਾਬ ਜ਼ੂਮ ਪੇਜ ਨਾਲ ਬਣੇ ਰਹੋ ਤੁਸੀਂ, ਤੁਹਾਨੂੰ ਪਲ ਪਲ ਦੀ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਲਾਈਵ ਕਰਾਂਗੇ, ਲਾਈਵ ਨਾਲ ਜੁੜੇ ਰਹੋ। ਜੋ ਵੀ ਅੱਜ ਦਾ ਧਰਨਾ ਹੈਗਾ ਉਹਦਾ ਪੂਰਾ ਲਾਈਵ ਤੁਹਾਡੇ ਤੱਕ ਪਹੁੰਚੂਗਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਇਲਾਕੇ ਦੇ ਹਲਕਾ ਘਨੌਰ ਜਾਂ ਰਾਜਪੁਰਾ ਦੇ ਜਾਂ ਪੂਰੇ ਪਟਿਆਲਾ ਦੇ ਜਾਂ ਪੰਜਾਬ ਦੇ ਹੋਰ ਵੀ ਕਿਸਾਨ ਜਾਂ ਅਹੁਦੇਦਾਰ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਉਹਨਾਂ ਦੇ ਜਿਹੜਾ ਕਿਸਾਨਾਂ ਦੇ ਹੱਕ ਵਿੱਚ ਇੱਕ ਬਹੁਤ ਵੱਡਾ ਜਿਹੜਾ ਉਰੇ ਰੋਸ ਧਰਨਾ ਦਿੱਤਾ ਜਾ ਰਿਹਾ ਹੈ, ਜਿਹਦੀ ਅਗਵਾਈ 'ਚ ਆਪਣਾ ਜਿਹੜੇ ਇਹ ਆਪਣਾ ਪੰਜਾਬ ਦੇ ਜਿਹੜੇ ਆਪਣਾ ਸੂਬਾ ਪ੍ਰਧਾਨ ਨੇ ਜਾਖੜ ਜੀ ਦੀ ਅਗਵਾਈ 'ਚ ਹੀ ਚੱਲ ਰਿਹਾ ਇਹ। ਪਰ ਦੇਖ ਰੇਖ ਜਿਹੜੇ ਹੈਗੇ ਨੇ ਸਾਡੇ ਹਲਕਿਆਂ ਦੇ, ਦੋਨੋਂ ਹਲਕਿਆਂ ਦੇ, ਘਨੌਰ ਦੇ ਰਾਜਪੁਰਾ ਦੇ ਜਿਹੜੇ ਵਿਧਾਇਕ ਨੇ ਸਰਦਾਰ ਕੰਬੋਜ ਜੀ ਆਪਣਾ ਤੇ ਠੇਕੇਦਾਰ ਜਲਾਲਪੁਰ ਜੀ ਮਦਨ ਜੀ, ਇਹਨਾਂ ਦੀ ਦੇਖ ਰੇਖ ਵਿੱਚ ਹੀ ਇਹ ਸਾਰਾ ਧਰਨਾ ਚੱਲ ਰਿਹਾ, ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਵੱਡੀ ਇੱਥੇ ਲੱਗਦਾ ਜਿਵੇਂ ਵੱਡੀ ਸ਼ਮੂਲੀਅਤ ਹੋਊਗੀ ਕਿਸਾਨਾਂ ਦੇ, ਕਾਂਗਰਸੀ ਅਹੁਦੇਦਾਰਾਂ ਦੀ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਦੇਖ ਸਕਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਵੀ ਪੂਰਾ ਪੱਬਾਂ ਭਾਰ ਹੈ ਤੇ ਆਪਣੀ ਮੁਸਤੈਦੀ ਨਾਲ ਖੜਿਆ ਹੈ ਕਿ ਤਾਂ ਕਿ ਕੋਈ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਘਟ ਸਕੇ। ਪੰਜਾਬ ਜ਼ੂਮ ਦੇ ਲਾਈਵ ਨਾਲ ਬਣੇ ਰਹੋ ਤੁਸੀਂ, ਜਲਦ ਹੀ ਫਿਰ ਲਾਈਵ ਲੈ ਕੇ ਹੋਰ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਜਦ ਤੱਕ ਸਾਨੂੰ ਇਜਾਜ਼ਤ ਦਿਓ, ਧੰਨਵਾਦ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੰਜਾਬ ਜ਼ੂਮ ਗਰੁੱਪ ਨੂੰ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਜਿੱਥੇ ਕਿ ਕਿਸਾਨਾਂ ਵੱਲੋਂ ਔਰ ਕਾਂਗਰਸੀ ਆਗੂ ਅਹੁਦੇਦਾਰ ਅਹੁਦੇਦਾਰਾਂ ਵੱਲੋਂ ਸ਼ਿਰਕਤ ਕੀਤੀ ਜਾ ਰਹੀ ਹੈ ਤੇ ਪੰਡਾਲ ਭਰਨਾ ਸ਼ੁਰੂ ਹੋ ਚੁੱਕਿਆ ਹੈ। ਅਮੀਨ ਜੀ, ਅਮੀਨ ਖਾਨ, thank you Amin Khan.
ਹਰਪ੍ਰੀਤ ਹੰਨੀ ਜੀ ਇਹੀ ਗੱਲ ਕਰੀ ਸੀਗੀ ਤੇ ਮਦਨ ਲਾਲ ਜਲਾਲਪੁਰ ਜੀ ਨੇ ਜਵਾਬ ਵੀ ਦਿੱਤਾ ਸੀਗਾ, ਕਹਿੰਦੇ ਵੀ ਜਿੱਥੇ ਅਸੀਂ ਕਿਸਾਨਾਂ ਦੇ ਹੱਕ ਵਿੱਚ ਪਹੁੰਚ ਰਹੇ ਹਾਂ, ਉੱਥੇ ਸਾਡਾ ਜਿਵੇਂ ਕਿ ਕਿਸਾਨਾਂ ਦੇ ਹੱਕ ਵਿੱਚ ਕਿਸਾਨ ਕਾਂਗਰਸ ਪਾਰਟੀ ਪਹੁੰਚ ਰਹੀ ਹੈ, ਤਾਂ ਸਾਨੂੰ ਕਾਂਗਰਸ ਦੇ ਝੰਡੇ ਵੀ ਲਾਣੇ ਚਾਹੀਦੇ ਨੇ ਤੇ ਅਸੀਂ ਤਾਂ ਹੀ ਝੰਡੇ ਲਾਏ ਹੋਏ, ਕਿਸਾਨਾਂ ਦਾ ਵੀ ਝੰਡੇ ਸਾਡੇ ਨਾਲ ਨੇ ਤੇ ਕਾਂਗਰਸ ਦੇ ਝੰਡੇ ਵੀ ਸਾਡੇ ਨਾਲ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਇੱਕ ਗੱਲ ਇਲਾਕਾ ਨਿਵਾਸੀਆਂ ਨੂੰ ਦੱਸ ਦਈਏ ਕਿ ਜਿਹੜੀ ਆਵਾਜਾਈ ਹੈ ਉਵੇਂ ਦੇ ਉਵੇਂ ਹੀ ਚੱਲ ਰਹੀ ਹੈ, ਆਵਾਜਾਈ 'ਚ ਕੋਈ ਰੁਕਾਵਟ ਨਹੀਂ ਹੈ, ਲੇਕਿਨ ਰੈਲੀ ਆਪਣਾ ਇਹਦੇ ਕਰਕੇ ਧਰਨੇ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਥੋੜੀ ਬਹੁਤ ਜਾਮ ਜ਼ਰੂਰ ਲੱਗਣਗੇ ਵਾਹਨਾਂ ਦੇ। ਤਾਂ ਜ਼ਰੂਰ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਜੇ ਜ਼ਰੂਰੀ ਕੰਮ ਹੈ ਤਾਂ ਹੀ ਅੰਬਾਲਾ ਸਾਈਡ ਆਓ ਜਾਂ ਅੰਬਾਲਾ ਤੋਂ ਰਾਜਪੁਰਾ ਸਾਈਡ ਆਓ। ਇਹ ਜਿਹੜਾ ਧਰਨਾ ਹੈਗਾ ਗਿਆਰਾਂ ਤੋਂ ਦੋ ਵਜੇ ਤੱਕ ਦਾ ਟਾਈਮ ਹੈ ਇਹਦਾ ਧਰਨੇ ਦਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਇੱਥੇ ਧਰਨਾ ਹੈਗਾ, ਵੀ ਆਣਾ ਜਾਣੇ ਵਿੱਚ ਜ਼ਰੂਰੀ ਕੰਮਾਂ ਦੇ ਚੱਲਦੇ ਹੀ ਆਣ, ਲੇਕਿਨ ਫਿਰ ਵੀ ਆਪਾਂ ਗੱਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹਨੂੰ ਨਹੀਂ ਪਤਾ ਹੈਗਾ ਉਹਨੂੰ ਘੱਟੋ ਘੱਟ ਪਤਾ ਚੱਲ ਸਕੇ ਤੇ ਉਹ ਮੁਸ਼ਕਲਾਂ ਦਾ ਸਾਹਮਣਾ ਨਾ ਕਰ ਪਾਵੇ। ਮਤਲਬ ਕਹਿਣ ਦਾ ਭਾਵ ਇਹੀ ਹੈ। ਜਲਦੀ ਹੀ ਹੋਰ ਲਾਈਵ ਲੈ ਕੇ ਪਹੁੰਚਦੇ ਹਾਂ ਤੁਹਾਡੇ ਕੋਲ, ਜਦ ਤੱਕ ਸਾਨੂੰ ਇਜਾਜ਼ਤ ਦਿਓ। ਧੰਨਵਾਦ ਸਾਰਿਆਂ ਦਾ। ਪੰਜਾਬ ਜ਼ੂਮ ਦੇ ਲਾਈਵ ਨਾਲ ਬਣੇ ਰਹੋ ਇਸ ਫੇਸਬੁੱਕ ਤੇ ਔਰ ਵੱਧ ਤੋਂ ਵੱਧ ਲਾਈਕ ਕਰੋ ਪੰਜਾਬ ਜ਼ੂਮ ਪੇਜ ਨੂੰ ਫੇਸਬੁੱਕ ਤੇ, ਵੱਧ ਤੋਂ ਵੱਧ ਫੋਲੋਜ਼ ਕਰੋ ਔਰ ਕਰਾਓ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਤਾਂ ਕਿ ਤੁਹਾਡੇ ਤੱਕ ਹਰ ਖਬਰ ਪਹਿਲਾਂ ਪਹੁੰਚ ਸਕੇ, ਲਾਈਵ ਪਹਿਲਾਂ ਪਹੁੰਚ ਸਕੇ ਤੁਹਾਡੇ ਕੋਲ, ਤੁਸੀਂ ਹਰ ਗੱਲ ਤੋਂ ਪਹਿਲਾਂ ਹੀ ਜਾਣੂ ਹੋ ਸਕਣ। ਧੰਨਵਾਦ ਜੀ।